ਓ ਨਾਨਕ ਫਕੀਰ ਦੇ ਦੀਦਾਰ ਕਰਵਾਏ ਲਿਆਈਏ। ਓ ਪੀਰ ਜੀ, ਇੱਕ ਦਿਨ ਤੁਸਾਂ ਕਿਹਾ ਸੀ, ਜੋ ਨਾਨਕ ਮਿਲੇ ਤੇ ਨਿੰਬੂ ਦੀ ਤਰ੍ਹਾਂ ਨਿਚੋੜਾਂ ਲਵਾਂਗੇ। ਤਾਂ ਮੀਏ ਉਹ ਮਿੱਠੇ ਆਖਿਆ, ਭਾਈ ਸਾਨੂੰ ਅੱਗੋਂ ਜਵਾਬ ਆ ਗਿਆ ਹੈ ਕਿ ਅਸੀਂ ਮਿੱਠੇ ਨੂੰ ਇਉਂ ਨਿਚੋੜਾਂ ਸੁੱਟਾਂਗੇ, ਉਹ ਜਿਸ ਤਰ੍ਹਾਂ ਗੰਨਾ ਪੀੜ ਲਤਾੜੀ ਦਾ ਹੈ। ਤਾਂ ਮੁਰੀਦਾਂ ਨੇ ਕਿਹਾ, ਮੀਆਂ ਜੀ, ਉਹ ਨਾਨਕ ਫਕੀਰ ਤੁਸਾਂ ਨਾਲੋਂ ਜੋਰਾਵਰ ਹੈ, ਚੱਲੋ ਖਾਂ ਫਕੀਰ ਦਾ ਦੀਦਾਰ ਕਰਾਏ ਲਿਆਈਏ, ਕਿਉਂ ਜੋ ਦਰਸ਼ਨ ਕੀਤੇ ਬੜਾ ਸਮਾਂ ਹੋ ਗਿਆ ਹੈ। ਮੀਏ ਮਿੱਠੇ ਮੁਰੀਦਾਂ ਨੂੰ ਨਾਲ ਲੈ ਕੇ ਗੁਰੂ ਨਾਨਕ ਜੀ ਦੇ ਪਾਸ ਆਏ। ਪਾਸ ਆਏ, ਵਿੱਚ ਗੋਸ਼ਟ ਹੋਈ ਤੇ ਪਹਿਲਾਂ ਗੁਰੂ ਨਾਨਕ ਜੀ ਸ਼ਬਦ ਆਖਿਆ, ਸ੍ਰੀ ਰਾਗ ਮਹੱਲਾ ਪਹਿਲਾ। ਹੋ ਮਨਮੁਖ ਭੁੱਲੇ ਭੁਲਾਈਏ, ਭੁੱਲੀ ਠੌਰ ਨਾ ਕਾਈ। ਓ ਗੁਰ ਬਿਨਾ ਕੋ ਨਾ ਦਿਖਾਵੀ, ਅੰਧੀ ਆਵੇ ਜਾਈ। ਉਹ ਗਿਆਨ ਪਦਾਰਥ ਖੋਇਆ, ਉਹ ਠੱਗਿਆ ਮੁਠਾ ਜਾਈ। ਬਾਬਾ ਮਾਇਆ ਭਰਮ ਭੁਲਾਈਏ, ਉਹ ਭਰਮ ਭੁੱਲੀ ਡੋਹਾਂਗਣੀ ਨਾ ਫਿਰ ਕੰਨ ਸਮਾਈ। ਰਹਾਉ। ਭੁੱਲੀ ਫਿਰੇ ਭੁੱਲੀ ਫਿਰੇ ਦਿਸੰਤਰੀ, ਉਹ ਭੁੱਲੀ ਗ੍ਰਹਿ ਤਜ ਜਾਏ। ਭੁੱਲੀ ਡੂੰਗਰ ਉਹ ਥਲ ਚੜੇ, ਭਰਮੈ ਮਨ ਡੁਲਾਈ। ਧੂਰੋ ਬਛੁੰਨੀ ਕਿਉ ਮਿਲੇ, ਉਹ ਗਰਭ ਮੁਠੀ ਬਿਲ ਲਾਈ।
ਵਿਛੋੜਿਆ ਗੁਰੂ ਮੇਲਸੀ, ਉਹ ਹਰ ਰਸ ਨਾਮ ਪਿਆਰ। ਉਹ ਵਿਛੋੜਿਆ ਗੁਰੂ ਮਿਲਾਇਸੀ, ਹਰ ਰਸ ਨਾਮ ਪਿਆਰ। ਓ ਸਾਚਾ ਸਾਹਿਬ ਸੋਭਾ ਘਣੀ, ਹਰ ਗੁਣ ਨਾਮ ਆਧਾਰ। ਜਿਉ ਭਾਵੇ ਤਿਉ ਰਖ ਤੂੰ ਮੈਂ ਤੁਝ ਬਿਨ ਕੌਣ ਭਰਾਤ। ਅੱਖਰ ਪੜ੍ਹਿਆਂ ਪੜ੍ਹ ਭੁੱਲੀਏ, ਭੇਖੀ ਬਹੁਤ ਅਭਿਮਾਨ। ਤੀਰਥ ਨਾਤਾ ਕਿਉ ਕਰੀ, ਉਹ ਮਨ ਮੈਂ ਭੁੱਲੇ ਗੁਮਾਨ। ਗੁਰ ਬਿਨਾ ਕਿਆ ਸਮਝਾਈਏ, ਹੋ ਮਨ ਰਾਜਾ ਸੁਲਤਾਨ। ਪ੍ਰੇਮ ਪਦਾਰਥ ਪਾਈਏ, ਓ ਗੁਰਮੁਖ ਤਤ ਵਿਚਾਰ। ਸਾਧਨ ਆਪ ਗਵਾਇਆ, ਓ ਗੁਰ ਕੈ ਸ਼ਬਦ ਸਿੰਗਾਰ। ਓ ਘਰ ਹੀ ਸੋ ਪਿਓ ਪਾਇਆ, ਘਰ ਹੀ ਸੋ ਪੀਰੋ ਪਾਇਆ, ਉਹ ਗੁਰ ਕੇ ਹੇਤ ਅਪਾਰ। ਜਾਹੇ ਸ਼ਬਦ ਸ੍ਰੀ ਗੁਰੂ ਜੀ ਸੁਣਾਇਆ, ਤਾਂ ਮੀਏ ਮਿੱਠੇ ਹੱਥ ਜੋੜ ਕਰ ਉਹ ਆਖਿਆ, ਨਾਨਕ ਜੀ ਤੁਸੀਂ ਬੜੇ ਬਜ਼ੁਰਗ ਹੋ, ਸਾਹਿਬ ਨੇ ਆਪ ਨੂੰ ਬਹੁਤ ਬਜ਼ੁਰਗੀ ਬਖਸ਼ੀ ਹੈ। ਸਾਹਿਬ ਨੇ ਆਪ ਨੂੰ ਬਹੁਤ ਬੜੀ ਬਜ਼ੁਰਗੀ ਆਖੀ ਹੈ। ਤਾਂ ਸ੍ਰੀ ਬਾਬੇ ਜੀ ਕਿਹਾ, ਮੀਆਂ ਮਿੱਠਾ, ਉਹ ਜਿਹੜੇ ਮਨਮੁਖ ਹਨ ਸੋ ਆਪਣੇ ਗੁਰਾਂ ਥੀ ਭੁੱਲੇ ਹੋਏ ਹਨ। ਉਹਨਾਂ ਨੂੰ ਦੋਹਾਂ ਲੋਕਾਂ ਵਿੱਚ ਉਹ ਥਾਂ ਨਹੀਂ ਮਿਲੇਗੀ।
ਦੋਹਾਂ ਲੋਕਾਂ ਵਿੱਚ ਥਾਂ ਨਹੀਂ ਮਿਲੇਗੀ। ਉਹ ਬਾਝ ਗੁਰਾਂ ਥੋ ਉਹਨਾਂ ਨੂੰ ਕੋਈ ਨਹੀਂ ਛੁਡਾਵੰਦਾ। ਗੁਰਾਂ ਥੀ ਬਿਨਾ ਆਗਿਆ ਨਹੀਂ, ਅੰਧੇ ਆਮਦੇ ਜਾਮਦੇ ਹਨ। ਉਹ ਜਿਨ੍ਹਾਂ ਨੇ ਆਪਣੇ ਗੁਰਾਂ ਦਾ ਨਾਮ ਅਤੇ ਗਿਆਨ ਖੋਜਿਆ, ਗਿਆਨ ਖੋਜਿਆ ਹੈ, ਸੋ ਠੱਗੇ ਅਤੇ ਮੁੱਠੇ ਜਾਂਦੇ ਹਨ। ਸਾਰਾ ਜਗਤ ਮਾਇਆ ਦੇ ਭਰਮ ਵਿੱਚ ਭੁੱਲਾ ਹੋਇਆ ਹੈ। ਉਹ ਸਾਰਾ ਜਗਤ ਮਾਇਆ ਦੇ ਭਰਮ ਵਿੱਚ ਭੁੱਲਾ ਹੋਇਆ ਹੈ। ਜੋ ਭੁੱਲਿਆ ਹੈ ਸੋ ਦੁਹਾਗਣੀ ਹਨ, ਅਤੇ ਜੋ ਆਪਣੇ ਪਿਰ ਦੇ ਅੰਗ ਵਿੱਚ ਨਹੀਂ ਸਮਾ ਸਕਦੇ।
ਜਿਹੜੇ ਮਾਇਆ ਦੇ ਪਿੱਛੇ ਲੱਗੇ ਆ, ਉਹ ਪਰਮੇਸ਼ਰ ਦੇ, ਸਤਿਗੁਰੂ ਦੇ ਅੰਗ ਵਿੱਚ ਨਹੀਂ ਸਮਾ ਸਕਦੇ।
ਜੋ ਭੁੱਲੀ ਹੋਈ ਗ੍ਰਹਿ ਨੂੰ ਤਿਆਗ ਗਣ, ਤਿਆਗ ਕੇ ਬਣ ਖੋਜ ਜਾਂਦੇ ਹਨ, ਸੋ ਭੁੱਲਿਆ ਹੋਇਆ ਪਦਾਰਥ ਥਲਾਂ ਵਿੱਚ ਚੜਾਈਏ ਹਨ। ਸੋ ਗਰਭ ਕਰਕੇ ਪਿਰਸੇ, ਗਰਭ ਕਰਕੇ ਪਿਰਸੇ ਵਿਛੁੰਨੀਆਂ ਹਨ, ਤਿਨਾ ਮਿਲਣਾ ਦੂਰ ਹੈ। ਉਹ ਤਿਨਾ ਮਿਲਣਾ ਦੂਰ ਹੈ, ਜਿਹੜੀਆਂ ਪਰਮੇਸ਼ਰ ਦੇ ਨਾਮ ਨੂੰ ਧਿਆਵਦੀਆਂ ਹਨ। ਸੋ ਜਨਮ ਮਰਨ, ਜਨਮ ਮਰਨ ਕੀਆ ਵਿਛੜੀਆਂ ਫੇਰ ਮਿਲਦੀਆਂ ਹਨ। ਸੱਚ ਸਾਹਿਜ ਤੇ ਨਾਮ ਪ੍ਰਤਾਪ ਹੋਏ ਹੋਤਾ ਹੈ, ਉਸੇ ਕੀ ਸ਼ੋਭਾ ਹੋਤੀ ਹੈ। ਪਰਮਤਾ ਸਰਬ ਕਾ ਪਰਮੇਸ਼ਰ ਹੈ। ਅਤੇ ਜੇ ਮਨ ਕੀ ਹਉਮੈ ਦੂਰ ਹੋਏ, ਉਹ ਜੇ ਮਨ ਦੀ ਹਉਮੈ ਦੂਰ ਹੋਏ ਹੈ, ਤਾਂ ਤੀਰਥ ਦਾ ਨਾਵਣਾ ਤੇ ਭੇਖ ਦਾ ਧਾਰਨਾ ਸਭ ਫੁਲਕ ਹੋਤਾ ਹੈ। ਅਤੇ ਸਤਿਗੁਰਾਂ ਦੇ ਸ਼ਬਦ ਤੋਂ ਬਗੈਰ ਇਸ ਮਨ ਨੂੰ ਸਮਝ ਨਹੀਂ ਆਮਦੀ। ਅਤੇ ਗੁਰਾਂ ਦੇ ਗੁਰਾਂ ਦੇ ਸ਼ਬਦ ਕਰਕੇ ਉਹ ਪ੍ਰੇਮ ਕਾ ਪਦਾਰਥ ਪ੍ਰਾਪਤ ਹੁੰਦਾ ਹੈ। ਅਰ ਤਤ ਕੇ ਵਿਚਾਰ ਕਰਕੇ ਦੇਹ ਅਭਿਮਾਨ ਮਿਟ ਜਾਂਦੀ ਹੈ, ਤਾਂ ਸਭ ਸੇ ਵਿੱਚ ਪਰਮੇਸ਼ਰ ਜਾਣਤੇ ਹੈ। ਇਹ ਸ਼ਬਦ ਸੁਣ ਕਰ ਮੀਆਂ ਮਿੱਠਾ ਸਮੇਤ ਮੁਰੀਦਾਂ ਦੇ ਸ੍ਰੀ ਗੁਰੂ ਨਾਨਕ ਜੀ ਦੇ ਚਰਨ ਪਰ ਢਹਿ ਪਿਆ ਅਤੇ ਕਿਹਾ, ਸੋ ਹੇ ਗੁਰੂ ਜੀ, ਉਹ ਮੈਨੂੰ ਸਿੱਖ ਕਰੋ ਜੀ। ਤਾਂ ਗੁਰਾਂ ਜੀ ਆਖਿਆ, ਸੁਣੋ ਮੀਆਂ ਜੀ, ਜੋ ਖੁਦਾਏ ਦਾ ਪਿਆਰਾ ਮਿਲੇ ਤਾਂ ਮਨ ਸੁੱਧ ਕਰਕੇ ਉਸ ਦੀ ਸੇਵਾ ਕਰੋ, ਅਭਿਮਾਨ ਛੋੜ ਅਭਿਮਾਨ ਛੋੜ ਕੇ ਜੋ ਕੋਈ ਪਰਮੇਸ਼ਰ ਦੀ ਬੰਦਗੀ ਵਾਲਾ ਮਿਲੇ, ਉਸ ਦੇ ਨਾਲ ਬਰਾਬਰੀ ਨਹੀਂ ਕਰਨੀ। ਹੱਥੋਂ ਉਸ ਦੇ ਅੱਗੇ ਸਿਰ ਝੁਕਾਉਣਾ, ਉਹ ਦਿਲੋਂ ਦੂਜਾ ਭਾਉ ਦੂਰ ਕਰੋ। ਤਾਂ ਮਿੱਠੇ ਮੀਏ ਕਿਹਾ, ਪਹਿਲਾ ਖੁਦਾਏ ਦਾ ਨਾਮ ਤੇ ਉਹ ਦੂਸਰਾ ਮੁਹੰਮਦ ਰਸੂਲ ਹੈ। ਉਹ ਜੇ ਉਸ ਕਾ ਕਲਮਾ ਆਖਦਾ ਹੈ ਤਾਂ ਦਰਗਾਹ ਵਿੱਚ ਕਬੂਲ ਹੁੰਦਾ ਹੈ। ਤਾਂ ਗੁਰੂ ਜੀ ਕਿਹਾ, ਸੁਣੋ ਮੀਆਂ ਜੀ, ਓਏ ਉਸ ਪਰਮੇਸ਼ਰ ਦੇ ਆਓ ਉਸ ਪਰਮੇਸ਼ਰ ਦੇ ਦਰ ਪਰ ਦੂਜੇ ਦੀ ਜਗ੍ਹਾ ਕੋਈ ਨਹੀਂ, ਤੇ ਜੋ ਕੋਈ ਉੱਥੇ ਰਹਿੰਦਾ ਹੈ ਤਾਂ ਏਕਤਾ ਹੋਏ ਕਰ ਰਹਿੰਦਾ ਹੈ। ਜੇ ਕੋਈ ਉੱਥੇ ਰਹਿੰਦਾ ਹੈ ਤਾਂ ਏਕਤਾ ਹੋਏ ਕਰ ਰਹਿੰਦਾ ਹੈ। ਤਾਂ ਮੀਏ ਮਿੱਠੇ ਨੇ ਹੋਰ ਸ਼ਬਦ ਕੀਤਾ, ਹੇ ਗੁਰੂ ਜੀ, ਕਿਵੇਂ ਤੇਲ ਬਿਨਾ ਦੀਵਾ ਬਲਦਾ ਹੈ? ਤਾਂ ਸ੍ਰੀ ਗੁਰੂ ਜੀ ਇੱਕ ਸ਼ਬਦ ਉਚਾਰਨ ਕੀਤਾ, ਸ੍ਰੀ ਰਾਗ ਮਹਲਾ ਪਹਿਲਾ। ਓ ਅਛਲ ਛਲਾਈ ਨਾ ਛਲੇ ਨਾ ਕਾਓ ਕਟਾਰ ਉਹ ਕਰ ਸਕੇ, ਜਿਉ ਸਾਹਿਬ ਰਾਖੇ ਤਿਉ ਰੱਖੇ, ਤਿਉ ਰਹੇ ਇਸ ਲੋਭੀ ਕਾ ਜੀਓ। ਲੋਭੀ ਕਾ ਜੀਓ ਟਲ ਪਲੇ, ਉਹ ਬਿਨ ਤੇਲ ਦੀਵਾ ਕਿਉ ਜਲੇ? ਰਹਾਉ। ਪੋਥੀ ਪੁਰਾਣ ਕਮਾਈਏ, ਓ ਪੋਥੀ ਪੁਰਾਣ ਕਮਾਈਏ, ਭਉ ਬੱਟੀ ਇਤ ਤਨ ਪਾਈਏ, ਓ ਸੱਚ ਸੁੰਜਣ ਆਣ ਜਲਾਈਏ। ਇਹ ਤੇਲ ਦੀਵਾ ਇਉਂ ਜਲੇ, ਉਹ ਕਰ ਚਾਨਣ ਸਾਹਿਬ ਤੋਂ ਮਿਲੇ, ਕਰ ਚਾਨਣ ਸਾਹਿਬ ਤੋਂ ਮਿਲੇ। ਰਹਾਉ। ਇਤ ਮਨ ਲਾਗੇ ਬਾਣੀਆਂ, ਉਹ ਸੁਖ ਹੋਵੇ ਸੇਵ ਕਮਾਣੀਆਂ। ਸਭ ਦੂਜੀ ਸਭ ਦੁਨੀਆ ਆਵਣ ਜਾਣੀਆਂ, ਉਹ ਵਿੱਚ ਦੁਨੀਆ ਸੇਵ ਕਮਾਈਏ, ਤਾਂ ਦਰਗਾਹ ਵੈਸਣ ਪਾਈਏ। ਕਹੋ ਨਾਨਕ ਵਾ ਲੋੜਾਈਏ।
ਧੰਨ ਗੁਰੂ ਨਾਨਕ ਸੱਚੇ ਪਾਤਸ਼ਾਹ, ਸਤ ਕਰਤਾਰ, ਧੰਨ ਨਿਰੰਕਾਰ ਜੀ, ਤੇਰੀ ਬਾਣੀ ਤੋਹੇ ਬਣ ਆਈ। ਸਤਿਗੁਰੂ ਸੱਚੇ ਪਾਤਸ਼ਾਹ ਜੀ, ਤੇਰੀਆਂ ਕਿਰਪਾ, ਵਾਹ ਮੇਰੇ ਪਰਮੇਸ਼ਰ, ਕਹਿਣ ਕਥਨ ਤੋਂ ਬਾਹਰੀਆਂ ਨੇ।